ਹਾਂਜੀ, ਕਿੱਦਾਂ, ਠੀਕ ਹੋ? ਤੁਹਾਨੂੰ ਪੁੱਛਦਾ।
ਹਾਂਜੀ ਹਾਂ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅਸੀਂ ਅੱਜ ਚੱਲੇ ਸੀਗੇ ਟੂਰ ਤੇ।
ਨੈਣਾ ਦੇਵੀ।
ਕਿੱਥੇ ਚੱਲੇ ਸੀ ਆਪਾਂ? ਨੈਣਾ ਦੇਵੀ?
ਨੈਣਾ ਦੇਵੀ, ਅਨੰਦਪੁਰ ਸਾਹਿਬ, ਬਾਬਾ ਗਰੀਬਨਾਥ।
ਹੋਰ? ਠੀਕ ਹੈ ਜੀ। ਵਾਹ ਜੀ ਵਾਹ, ਕਿਆ ਬਾਤ ਹੈ। ਸੋ ਫਿਰ ਦਿੰਦੇ ਹਾਂ ਤੁਹਾਨੂੰ ਅੱਗੇ ਅੱਗੇ ਹੋਰ ਅਪਡੇਟ।
ਬਸ ਟਾਈਮ ਕੋਈ 4 ਕੁ ਵਜੇ ਨੇ ਤੇ ਹੁਣ ਚੱਲੇ ਹੀ ਆ ਘਰ ਤੋਂ ਬਸ।
ਤੇ ਅੱਗੇ ਫਿਰ ਦਿੰਦੇ ਹਾਂ ਅਪਡੇਟ ਅੱਗੇ ਦੀ ਅੱਗੇ ਜਾ ਕੇ, ਹਨਾ।
ਹਾਂਜੀ ਸਰ, ਭੁੱਖ ਲੱਗ ਗਈ ਥੋੜ੍ਹੀ ਬਹੁਤਾ, ਕੁਛ ਖਵਾ ਦਿੰਦੇ।
ਹਾਂਜੀ, ਵਾਧੂ ਲੱਗ ਗਈ ਅੰਕਲ ਜੀ।
ਵਾਧੂ ਲੱਗ ਗਈ, ਟਾਈਮ ਵੀ ਕਾਫੀ ਹੋ ਗਿਆ ਹੁਣ ਤਾਂ।
ਹੋਰ
ਤੇ ਬਸ ਨੰਗਲ ਪਹੁੰਚਣ ਵਾਲੇ ਆ ਜੀ, 10 ਮਿੰਟ 'ਚ ਪਹੁੰਚ ਜਾਂਗੇ ਨੰਗਲ। ਉੱਥੇ ਦੇਖਦੇ ਹਾਂ ਕੁਛ ਬ੍ਰੇਕਫਾਸਟ। ਉਹ ਤੋਂ ਬਾਅਦ ਜਿਹੜਾ ਆਪਾਂ ਸਭ ਤੋਂ ਪਹਿਲਾਂ ਰੁਕਣਾ, ਉਹ ਜਾਣਾ ਆਪਾਂ ਬਾਬਾ ਗਰੀਬਨਾਥ, ਜਿਹੜਾ ਕਿ ਮੰਦਿਰ 6 ਮਹੀਨੇ ਪਾਣੀ 'ਚ ਰਹਿੰਦਾ, 6 ਮਹੀਨੇ ਪਾਣੀ ਤੋਂ ਬਾਹਰ। ਉਹ ਹੁਣ ਆਪਾਂ ਨੂੰ ਜਾ ਕੇ ਪਤਾ ਲੱਗੂਗਾ ਉੱਥੇ ਵੀ ਮੰਦਿਰ ਇਸ ਟਾਈਮ ਪਾਣੀ 'ਚ ਹੈ ਜਾਂ ਪਾਣੀ ਤੋਂ ਬਾਹਰ ਆ। ਜੇ ਉਹ ਪਾਣੀ 'ਚ ਹੁੰਦਾ ਫਿਰ ਉੱਥੇ ਕਿਸ਼ਤੀ ਨਾਲ ਜਾਣਾ ਪੈਂਦਾ, ਉੱਥੇ ਹੁੰਦੀਆਂ ਨੇ ਉਹ, ਆਪਾਂ ਜਾ ਕੇ ਦੇਖਦੇ ਹਾਂ ਹੁਣ। ਨੰਗਲ ਦਾ ਬਾਜ਼ਾਰ ਤੇ ਡੈਮ ਪਾਰ ਕਰਨ ਤੋਂ ਪਹਿਲਾਂ ਆਪਾਂ ਨੂੰ ਇੱਕ ਪਰਮਿਟ ਲੈਣਾ ਪੈਂਦਾ, ਉਹ ਦਫ਼ਤਰ ਜਾ ਰਹੇ ਹਾਂ ਪਰਮਿਟ ਲੈਣ। 7:30 ਹੋਏ ਨੇ, 8 ਵਜੇ ਖੁੱਲ੍ਹਦਾ ਆਫਿਸ, ਉਹ ਤੁਹਾਨੂੰ ਦਿਖਾਉਂਦੇ ਹਾਂ। ਆਹ ਦਫ਼ਤਰ ਹੈ ਜੀ ਆਪਣਾ ਭਾਖੜਾ ਡੈਮ ਦਾ। ਇੱਥੋਂ ਪਰਮਿਟ ਲੈ ਕੇ ਹੀ ਤੁਸੀਂ ਅੱਗੇ ਜਾ ਸਕਦੇ ਹੋ। ਇਹ 15 ਮਿੰਟ ਪਏ ਨੇ ਦਫ਼ਤਰ ਖੁੱਲ੍ਹਣ ਦੇ। ਜਿਹੜਾ ਟਾਈਮ ਹੈ ਉਹ ਹੈਗਾ 8 ਵਜੇ ਤੋਂ ਲੈ ਕੇ 3:30 ਤੱਕ। ਉਹ ਬਾਈ ਆਇਆ ਇੱਕ ਉੱਥੇ ਮੈਨੂੰ ਲੱਗਦਾ, ਨਹੀਂ ਉਹ ਤਾਂ ਪਰਮਿਟ ਲੈਣ ਵਾਸਤੇ ਖੜ੍ਹੇ ਨੇ ਮੋਟਰਸਾਈਕਲ 'ਤੇ।
ਇਹ ਤਾਂ ਹੈ।
ਅਤੇ ਆਪਾਂ ਦੇਖਦੇ ਹਾਂ, ਪੂਰੇ 8 ਵਜੇ ਦਾ ਟਾਈਮ ਹੈ। ਮਨਿੰਦਰ ਗਿਆ ਹੋਇਆ ਦਫ਼ਤਰ, ਆ ਰਿਹਾ ਸ਼ਾਇਦ, ਬਣ ਗਿਆ ਲੱਗਦਾ ਪਰਮਿਟ, ਦਿਖਾਉਂਦਾ ਆ ਰਿਹਾ, ਇਹਦਾ ਮਤਲਬ ਬਣ ਗਿਆ ਪਰਮਿਟ। ਠੀਕ ਹੈ, ਠੀਕ ਹੈ ਸਰ, ਬਣ ਗਿਆ ਜੀ।
ਹਾਂਜੀ, ਲਓ ਜੀ, ਪਾਸ ਬਣ ਗਿਆ।
ਲੈ ਦਿਖਾ ਦਿਓ ਫਿਰ, ਦਿਖਾ ਦਿਓ।
ਤੇ ਆਪਾਂ ਜਿੱਥੇ ਜਾਣਾ ਉਹ ਏਰੀਆ ਦਾ ਨਾਮ ਵੀ ਲਿਖਿਆ ਬਾਈ ਨੇ, ਰਾਏਪੁਰ ਮੈਦਾਨ।
ਅੱਛਾ ਅੱਛਾ,
ਵੀ ਅੱਗੇ ਫੌਜੀ ਫੁੱਜੀ ਪੁੱਛਦੇ ਨੇ ਵੀ ਕਿੱਥੇ ਚੱਲੇ ਹੋ। ਹਾਂ,
ਨਹੀਂ ਆਪਾਂ ਜਿਵੇਂ ਹੁਣ ਬਾਬਾ ਗਰੀਬਨਾਥ ਜਾਣਾ ਤੇ ਉਸ ਤੋਂ ਬਾਅਦ ਅੱਗੇ ਵੀ ਜਾਣਾ ਸੀ ਆਪਾਂ ਨੇ, ਉਹ ਨੈਣਾ ਦੇਵੀ ਵਾਲੇ ਪਾਸੇ, ਉੱਧਰ ਨਹੀਂ ਜਾ ਸਕਦੇ?
ਉਹੀ ਉਹ ਜਗ੍ਹਾ ਦਾ ਨਾਂ ਏ। ਕਿੱਥੇ ਜਾ ਸਕਦੇ ਆ?
ਅੱਛਾ ਫਿਰ ਠੀਕ ਹੈ ਸਾਰਾ।
ਹਾਂ, ਬਸ ਕੁਛ ਨਹੀਂ, ਆਧਾਰ ਕਾਰਡ ਲਿਆ, ਇੱਕ ਗੱਡੀ ਦਾ ਨੰਬਰ ਲਿਖਿਆ ਬਸ, ਪੈਸਾ ਕੋਈ ਨਹੀਂ, ਫਰੀ ਹੈ, ਫਰੀ ਹੈ।
ਤੇ ਪੈਸੇ ਕੋਈ ਨਹੀਂ ਲਏ, ਫ੍ਰੀ 'ਚ ਹੈ। ਚਲੋ ਆ ਵੀ ਜਾਣਕਾਰੀ ਜ਼ਰੂਰੀ ਹੈ। ਤੇ ਬਾਕੀ ਗੱਲ ਇਹ ਹੈ ਵੀ ਜਿਹੜਾ ਟਾਈਮ ਹੈ 8 ਤੋਂ 4 ਲਿਖਿਆ ਹੋਇਆ, ਪਰ ਇਹ 8 ਤੋਂ 3:30 ਹੈ, ਮਤਲਬ ਸ਼ਾਮ ਨੂੰ ਨਹੀਂ ਆਪਾਂ ਐਂਟਰ ਕਰ ਸਕਦੇ।
ਹੂੰ
ਆਹ ਆਪਣਾ ਪਰਮਿਟ ਹੈ। ਠੀਕ ਹੈ ਜੀ, ਹੁਣ ਆਪਾਂ ਚੱਲਦੇ ਹਾਂ ਅੱਗੇ। ਬਣਾਇਆ ਨਾ ਤਾਂ ਲੈ ਕੇ ਆਇਆ ਪਰਮਿਟ ਬਣਾ ਕੇ।
ਹੂੰ
ਸ਼ੁਰੂ ਹੋਏ ਥੋੜ੍ਹੇ ਥੋੜ੍ਹੇ ਪਹਾੜ, ਥੋੜ੍ਹਾ ਪਹਾੜੀ ਰਸਤਾ, ਉਰੇ ਧਿਆਨ ਨਾਲ ਕੱਟਣੀ ਪੈਂਦੀ ਹੈ ਗੱਡੀ ਨੀਵੀਂ, ਇਹਦਾ ਚੱਕਰ ਪੈਂਦਾ।
ਇਹ ਦੇਖ ਸੜਕ ਇਹਦੇ ਵਿੱਚੇ ਬਣਾ ਰੱਖੀ ਹੈ, ਜੇ ਪਾਣੀ ਲੰਘਦਾ ਹੋਵੇ ਵਿੱਚੇ ਨੂੰ ਲੰਘਣਾ ਪੈਣਾ।
ਉਹ ਫਿਰ ਉੱਪਰ ਜਾਣਾ ਸੀ ਆਪਾਂ ਵੀ ਨੀਚੇ ਆ ਗਏ।
ਨਹੀਂ, ਉਹ ਤਾਂ ਵਾਪਸੀ ਵਾਸਤੇ ਹੈ ਰਸਤਾ। ਪਹਿਲੀ ਚੈੱਕ ਪੋਸਟ, ਜਿਹੜਾ ਪਰਮਿਟ ਬਣਾਇਆ ਸੀ ਉਰੇ ਦਿਖਾ ਕੇ ਅੱਗੇ ਐਂਟਰੀ ਹੋਊਗੀ। ਆ ਉਰੇ ਚੈੱਕ।
ਉਰੇ ਤਾਂ ਓਕੇ ਆ ਨਾ, ਦਿਖਾ ਦੇ, ਪਰਚੀ ਦਿਖਾਣੀ ਪੈਣੀ ਉਰੇ।
ਪਹਿਲੀ ਵਾਰ ਗੱਡੀ ਪਹਾੜਾਂ 'ਚ ਲੈ ਕੇ ਆਏ ਆ।
ਹਾਂਜੀ ਹਾਂ ਬਿਲਕੁਲ।
ਮੈਂ ਪਹਿਲੀ ਵਾਰ ਨਹੀਂ, ਮਤਲਬ ਇਹ ਗੱਡੀ ਪਹਿਲੀ ਵਾਰ ਲੈ ਕੇ ਆਏ ਆ, ਕਹਿਣ ਦਾ ਭਾਵ ਆਡੀ ਪਹਿਲੀ ਵਾਰ ਲੈ ਕੇ ਆਏ ਆ।
ਓਕੇ।
ਪਹਿਲਾਂ XUV 'ਚ ਬਹੁਤ ਘੁੰਮੇ ਆ, ਪਲੈਟੀਨਾ ਤੇ ਵੀ ਘੁੰਮੇ ਆ। ਟਾਈਮ ਟਾਈਮ ਦੀਆਂ ਗੱਲਾਂ ਨੇ, ਬਦਲਦੇ ਰਹਿੰਦੇ ਆ ਟਾਈਮ, ਕਿਉਂ ਜੀ?
ਹਾਂ ਬਸ ਬਸ।
ਇਹ ਹੈ ਵੀ ਇਹ ਗੱਡੀ ਥੋੜ੍ਹੀ ਜਿਵੇਂ ਥੋੜ੍ਹੀ ਟੁੱਟੀ ਹੋਈ ਸੜਕ, ਖੱਡੇ ਵਗੈਰਾ ਨਾ, ਥੋੜ੍ਹੀ ਧਿਆਨ ਨਾਲ ਚਲਾਉਣੀ ਪੈਂਦੀ ਹੈ ਨੀਵੀਂ ਗੱਡੀ। ਜਿਹੜੀ XUV ਉੱਚੀ ਗੱਡੀ ਉਹ ਤਾਂ ਲੰਘੀ ਲੰਘੀ ਜਾਂਦੀ ਆ, ਖੱਡਿਆਂ ਨੂੰ ਪਰਵਾਹ ਨਹੀਂ ਮੰਨਦੀ ਹੈਗੀ।
ਹੂੰ।
ਇੱਕਦਮ ਹੀ ਸ਼ੁਰੂ ਹੋ ਗਈ ਚੜ੍ਹਾਈ ਹੈ ਨਾ, ਐਂਟਰੀ ਆਉਣ ਸਾਰੇ ਬਸ।
ਹਾਂ ਜਦੇ ਹੋ ਗਈ, ਤਾਂ ਹੀ ਲੈ ਜਾਂਦੇ 60 ਰੁਪਏ।
60 ਰੁਪਏ ਐਂਟਰੀ ਲਈ ਆ ਉਹਦੀ ਹਿਮਾਚਲ ਦੀ।
ਹੋਰ ਚੜਾਈ।
ਅੱਛਾ ਠਾਣਾ ਦੀ ਉਹ
ਹੋਰ ਕਿਆ। ਹੋਰ ਵੀ ਮੈਨੂੰ ਵੀ ਨਹੀਂ ਦੱਸ ਰਿਹਾ ਹੈਗਾ ਤਾਂ ਹੈ ਉਹਦੇ ਕੋਲ।
ਨਹੀਂ ਆ। ਕਿੰਨਾ ਸੋਹਣਾ ਮਾਹੌਲ ਆ ਉਰੇ ਹਨਾ ਪਹਾੜਾਂ ਦਾ।
ਉਹਨਾਂ ਆਨੰਦ ਮੰਗਲ ਹੈ।
ਹੋਰ ਹਰੇ ਭਾਈ ਆ ਮੇਨ ਤਾਂ ਜਿਹੜੀ ਚੀਜ਼ ਪਹਾੜਾਂ 'ਚ ਅਸਲੀ।
ਹੂੰ। ਇੱਧਰ ਕਰ ਆ ਜਾ, ਇੱਧਰ ਵੀ ਕਰ ਲਵਾਂ।
ਕਿੰਨਾ ਸੋਹਣਾ ਯਾਰ ਮਾਹੌਲ ਪਾਣੀ ਦਾ, ਪਾਣੀ ਕਿੰਨਾ ਸੋਹਣਾ ਨੀਲਾ ਨੀਲਾ। ਇਹ ਨਾਲ ਨਾਲ ਉਹਦੀ ਲਾਈਨ ਹੈ ਟ੍ਰੇਨ, ਛੋਟੀ ਟੋਏ ਟ੍ਰੇਨ ਹੁਣ ਛੋਟੀ ਹੁੰਦੀ ਆ ਇਹ, ਮਤਲਬ ਆਪਣੇ ਟ੍ਰੇਨਾਂ ਤੋਂ ਛੋਟੀ ਹੁੰਦੀਆਂ ਨੇ।
ਹੂੰ।
ਇਹ ਨਾਲ ਨਾਲ ਸੜਕ 'ਤੇ ਜਾ ਰਹੀ ਆ। ਬਾਕੀ ਮੈਂ ਮੈਪ ਦੇ ਸੜਕ ਪਾਰ ਕਰ ਰਹੀ ਸੀ, ਅਸੀਂ ਵੀ ਕਰਾਤੀ ਫਿਰ।
ਪਿੱਛੇ ਇੱਕ ਸਿਆਪਾ ਜਿਹਾ ਕਾਲਾ ਆਉਂਦਾ ਸੀ, ਨਹੀਂ ਤਾਂ ਬਣਾਉਂਦੇ ਵੀਡੀਓ।
ਟਰਨਲ ਆ ਗਈ, ਦਿਖ ਨਹੀਂ ਰਿਹਾ ਸੀਸੇ 'ਚ ਕੁਛ ਵੀ ਟਰਨਲ ਆ। ਹਾਂ ਹੁਣ ਆਇਆ ਚਾਨਣਾ ਜਿਹਾ। ਹੈ ਵਨ ਵੇ ਆ, ਜੇ ਗੱਡੀ ਆ ਜੇ ਅੱਗੇ ਨੂੰ ਯਾਰ, ਮੈਂ ਕਹਿੰਦਾ ਵੀ ਇੱਕੇ ਪਾਸੇ ਹੋਣਾ ਰਸਤਾ ਹਨਾ, ਸਾਈਡ ਕਿੱਥੇ ਦੇ ਦਾਂਗੇ ਆਪਾਂ, ਆਪ ਪੂਰੇ ਪੂਰੇ ਜਾ ਰਹੇ ਹਾਂ ਇਹਦੇ ਵਿੱਚ।
ਹੂੰ।
ਹੋਰਨ ਮਾਰਿਆ ਕਿਸੇ ਨੇ,
ਪਿੱਛੇ ਮਾਰਿਆ ਸਿਆਣਾ।
ਵਿੱਚ ਉਹ ਦਿਖਦੇ ਨੇ,
ਹੂੰ।
ਉਹ ਦੇਖ ਜਿਹੜੇ ਕਦੇ ਕਿਸੇ ਟਾਈਮ 'ਚ ਉਹ ਨਾ ਉਹ ਹੋ ਜਾਂਦੇ ਨੇ ਵੀ ਪਾਣੀ 'ਚ ਹੋ ਜਾਂਦੇ ਨੇ, ਜਿਹੜੇ ਆਹ ਵਿੱਚ ਦਿਖਦੇ ਨੇ ਡੈਮ 'ਚ ਟਿੱਬੇ।
ਹੂੰ। ਟਿੱਬੇ।
ਟਿੱਬੇ ਨਹੀਂ ਹੈਗੇ ਉਹ ਹੈ ਉਹ ਕਿਸੇ ਕਹਿ ਕੁਛ ਕਹਿ ਇੱਕ ਢਾਬਾ ਬਣਾਇਆ ਹੋਇਆ ਪੁਰਾਣਾ ਕਲਚਰ, ਘਰ ਕਿੰਨਾ ਸੋਹਣਾ ਬਣਾ ਰੱਖਿਆ, ਮਤਲਬ ਘਰ ਨਹੀਂ ਢਾਬਾ, ਪੁਰਾਣਾ ਘਰ ਦੀ ਲੁੱਕ ਦੇ ਰੱਖੀ ਆ।
ਹਾਂ।
ਇੱਧਰ ਸਮਾਨ ਸਮੂਨ ਵੀ ਰੱਖੇ ਹੋਏ ਨੇ, ਡੋਰੀਆਂ ਟੰਗੀਆਂ ਹੋਈਆਂ, ਚੂੜੀਆਂ। ਹਾਂਜੀ ਮਨਿੰਦਰ ਜੀ, ਆਪਾਂ ਪਹੁੰਚ ਗਏ ਫਿਰ, ਕਿਵੇਂ ਲੱਗ ਰਿਹਾ ਮਾਹੌਲ?
ਹਾਂਜੀ। ਘੈਂਟ ਗੱਲਬਾਤ ਜਮਾ।
ਦਿਖਾਈਏ ਫਿਰ ਅੱਗੇ।
Okay report.
ਅੱਗੇ ਤਾਂ ਹੁਣ ਸਵਿਟਜ਼ਰਲੈਂਡ ਪਹੁੰਚ ਕੇ ਦਿਖਾਵਾਂਗੇ।
ਅੱਗੇ ਜਿਹੜਾ ਉਹ ਆ ਨਾ ਆਪਣਾ, ਜਿਹੜਾ ਪਾਣੀ ਚੋਂ ਨਿਕਲਿਆ, ਉਹ ਲੱਗ ਰਿਹਾ ਮਿੰਨੀ ਸਵਿਟਜ਼ਰਲੈਂਡ।
ਹੂੰ ਹੂੰ ਹੂੰ
ਬਸ ਰਸਤਾ ਖਰਾਬ ਆ ਥੋੜ੍ਹਾ, ਆਪਾਂ ਨੂੰ ਔਖਾ ਜ਼ਰੂਰ ਲੱਗ ਰਿਹਾ ਥੋੜ੍ਹਾ ਥੋੜ੍ਹਾ।
ਗੱਡੀ ਚਲਾ ਰਹੀ ਹੈ।
ਆਪਾਂ ਪਹੁੰਚ ਗਏ ਜੀ ਬਾਬਾ ਗਰੀਬਨਾਥ। ਆ ਸਾਹਮਣੇ ਮੰਦਿਰ ਹੈ ਜੀ। ਇਸ ਟਾਈਮ ਤਾਂ ਪਾਣੀ ਤੋਂ ਬਾਹਰ ਆ, ਕਿਸੇ ਟਾਈਮ ਪਾਣੀ ਦੇ ਵਿੱਚ ਹੁੰਦਾ, ਫਿਰ ਕਿਸ਼ਤੀ ਰਾਹੀਂ ਜਾਣਾ ਪੈਂਦਾ। ਇਹ ਦੇਖੋ ਮਿੰਨੀ ਸਵਿਟਜ਼ਰਲੈਂਡ ਬਣਿਆ ਹੋਇਆ, ਕਿਉਂਕਿ ਆਹ ਚੀਜ਼ ਸਾਰੀ ਸਮੁੰਦਰ ਦੇ ਵਿੱਚ ਆ ਜਾਂਦੀ ਆ।
ਲਾ ਦਈਏ ਫਿਰ ਗੱਡੀ ਇੱਥੇ ਬਸ।
ਇਹ ਇੱਕ ਹਿਸਾਬ ਦਾ ਪਾਣੀ ਜਿਹੜਾ ਉਤਰਿਆ ਹੋਇਆ ਸਮੁੰਦਰ ਹੀ ਆ।
ਹੂੰ
ਜਿੱਥੇ ਤੱਕ ਉਹ ਦਰਖਤ ਸ਼ੁਰੂ ਹੋ ਰਹੇ ਨੇ, ਉੱਥੇ ਤੱਕ ਪਾਣੀ ਪਹੁੰਚ ਜਾਂਦਾ।
ਹੂੰ
ਤੇ ਗੱਡੀ ਆਪਾਂ ਕਰਤੀ ਉਰੇ ਪਾਰਕ। ਆਹ ਸਾਹਮਣੇ ਮੰਦਿਰ ਜੀ ਬਾਬਾ ਜੀ ਗਰੀਬਨਾਥ। ਆਹ ਆਪਾਂ ਗੱਡੀ ਕਰਤੀ ਉਰੇ ਪਾਰਕ। ਤੇ ਆਹ ਜੀ ਆਪਣਾ ਗੋਬਿੰਦ ਸਾਗਰ। ਦੇਖਣ ਨੂੰ ਲੱਗਦਾ ਵੀ ਨੇੜੇ ਆ, ਵੀ ਆਪਾਂ ਤੁਰ ਕੇ ਆ ਮਿੰਟ 'ਚ ਪਹੁੰਚ ਜਾਂਗੇ, ਪਰ ਬਹੁਤ ਟਾਈਮ ਲੱਗਦਾ, ਦੂਰ ਆ ਫਿਰ ਵੀ ਕਾਫੀ। ਉਹ ਸੀਗੀਆਂ ਬੋਟਸ, ਆਪਾਂ ਉੱਥੇ ਘੁੰਮ ਕੇ ਆਉਂਦੇ ਹਾਂ, ਉੱਧਰ ਜਾ ਕੇ ਦੇਖ ਕੇ ਆਉਂਦੇ ਹਾਂ। ਹੁਣ ਨੀਚੇ ਜਾ ਕੇ ਗੱਡੀ ਆਪਾਂ ਉਰੀ ਲਾ ਦੇਣੀ ਆ। MC sky adventures. ਬਾਈ ਫਰਾਟੇ ਜੇ ਵੱਢਦਾ ਫਿਰਦਾ ਵਿੱਚ ਪਾਣੀ ਦੇ।
ਡਰ ਨਹੀਂ ਰਿਹਾ ਜਮਾ।
ਹੈ ਖਤਰਨਾਕ ਆ ਕੰਮ ਇਸ ਉਹਦੇ 'ਚ, ਕਿਉਂਕਿ ਉਹ ਬਾਈ ਤਾਂ ਐਕਸਪੀਰੀਅੰਸ ਆ ਉਹਨੂੰ, ਆਪਾਂ ਪਟਾ ਦਾਂਗੇ ਯਾਰ ਉਹਨੂੰ।
ਨਹੀਂ, ਤੂੰ ਚਲਾ ਲੇਗਾ।
ਨਹੀਂ ਨਹੀਂ, ਆਪਣੇ ਤੋਂ ਨਹੀਂ ਗੱਲ ਬਣਨੀ ਉਹ।
ਆ ਜਾ, ਸਹੀ ਹੈ,
ਨਹੀਂ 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 ਨਹੀਂ।
ਚਲਾ ਲੇਗਾ ਤੂੰ ਆਰਾਮ।
ਪਹੁੰਚ ਗਏ ਸਮੁੰਦਰ ਦੇ ਕੰਢੇ ਤੇ ਆਹ 1000 ਰੁਪਏ ਦਾ ਅੱਧਾ ਘੰਟਾ ਮਿਲਦਾ ਇਹਦੇ ਤੇ, ਪਰ ਹੈ ਥੋੜ੍ਹਾ ਜਿਹਾ ਡੇਂਜਰ ਇਹ ਕੰਮ ਲੱਗਦਾ ਮੈਨੂੰ, ਕਿਉਂਕਿ ਜਿਹਨੂੰ ਨਹੀਂ ਚਲਾਉਣੀ ਆਉਂਦੀ ਉਹ ਪਲਟ ਵੀ ਸਕਦੀ ਹੈ ਇਹ, ਰੁਕ ਵੀ ਸਕਦੀ ਹੈ ਵਿੱਚ, ਤੇ ਇਸ ਕਰਕੇ ਖਤਰਨਾਕ, ਕਿਉਂਕਿ ਇਹ ਪੂਲ ਨਹੀਂ ਹੈ, ਸਮੁੰਦਰ ਹੈ, ਇਹ ਮਜ਼ਾਕ ਨਹੀਂ ਹੈ।
ਰੁਕ ਵੀ ਸਕਦੀ ਵਿੱਚ ਜਾ ਕੇ। ਉਹ ਗੱਬੇ ਜਿਹੇ ਜਾ ਕੇ ਰੁਕ।
ਤੇ ਦੇਖਦੇ ਹਾਂ। ਤੇ ਆਹ ਰੈਸਕਿਊ ਬੋਟ ਆ ਤੇ ਆਹ ਲਾਈਫ ਜੈਕਟਾਂ ਨੇ, ਉਹਦੇ ਵਿੱਚ 200 ਰੁਪਈਆ ਉਹ ਨਾ ਘੁਮਾ ਦੇਣੀ, ਉਹ ਘੁੰਮੇ ਆਉਂਦੇ ਆ। ਮੰਨ ਮੇਰੀ ਗੱਲ, ਠੀਕ ਰਹੂਗਾ ਸਮੁੰਦਰ ਹੀ ਤੇ।
ਨਹੀਂ ਨਹੀਂ, ਉਹ ਤਾਂ ਰਿਸਕ ਤੂੰ ਫਰੀ ਫੰਡ ਦਾ ਰਿਸਕ, ਸਵਾਦ ਆਣਾ ਨਹੀਂ, ਮੈਂ ਫੋਨ ਫੜਵਾ ਕੇ ਬਹਿ ਜਾਂਗੇ।
ਨਹੀਂ, ਉਹ ਠੀਕ ਰਹਿੰਦਾ। ਉਹ ਰਹਿ ਗਿਆ ਆਪਣਾ ਮੰਦਰ, ਉਹ ਖੜੀ ਆ ਆਪਣੀ ਗੱਡੀ ਉੱਧਰ।
ਉਹ ਤਾਂ ਫਰੀ ਫੰਡ ਦੀ ਫੋਟੋ ਫੜਵਾਉਣ ਵਾਲਾ ਕੰਮ ਹੈ, ਇਹਦੇ ਚ ਐ ਵੀ ਜੇ ਫਟ।
ਚੱਲ ਤੂੰ ਜਾ ਫਿਰ, ਤੇਰੀ ਵੀਡੀਓ ਬਣਾ ਰਿਹਾ ਮੈਂ ਵੀ, ਤੂੰ ਜਾ ਇਹਦੇ ਵਿੱਚ, ਠੀਕ ਰਹੂਗਾ।
ਤੂੰ ਜਾ, ਤੂੰ ਜਾ ਤੂੰ।
ਡਰ ਲੱਗ ਰਿਹਾ?
ਨਹੀਂ ਨਹੀਂ, ਜਮਾ।
ਕੋਈ ਚੱਕਰ ਨਹੀਂ, ਬੈਠ ਤੂੰ ਪਿੱਛੇ ਹੋ ਕੇ ਬੈਠ ਆਰਾਮ ਨਾਲ। ਲੱਗਦਾ ਜਿਹਾ ਤਾਂ ਹੈ ਡਰ ਥੋੜਾ ਜਿਹਾ, ਚੱਲ ਕੋਈ ਨਹੀਂ।
ਚੱਲ ਫਿਰ ਚਲਾਨਾ ਮੈਂ।
ਇੱਧਰ ਆ, ਛਾਂ ਜੀ 'ਚ ਬੈਠਾਂਗੇ ਟੌਰ ਨਾਲ। ਅੱਛਾ, ਇੱਧਰ ਤਾਂ ਬੈਠਣ ਦਾ ਔਖਾ ਜਿਹਾ ਲੱਗਦਾ। ਚੱਲ ਬਹਿ ਜਾ ਤੂੰ। ਬੈਠ ਗਏ ਹੁਣ ਕਿਸ਼ਤੀ 'ਚ, ਉਹ ਤਾਂ ਆਪਾਂ ਬਾਅਦ 'ਚ ਚਲਾਉਂਦੇ ਹਾਂ, ਪਹਿਲਾਂ ਆਹ ਕਿਸ਼ਤੀ ਦਾ ਦੇਖਦੇ ਹਾਂ ਇਹਦਾ।
ਉਹਦੇ ਚ ਤਾਂ ਬਹੁਤ ਡਰ ਲੱਗਣਾ ਹੈ ਹਨਾ।
ਨਹੀਂ, ਡਰ ਵਾਲੀ ਤਾਂ ਕੋਈ ਗੱਲ ਨਹੀਂ, ਵਧੀਆ ਲੱਗ ਰਿਹਾ ਤੂੰ, ਫੋਟੋ ਆਊਗੀ ਤੇਰੀ ਵਧੀਆ। ਹਾਂ, ਇਹ ਵਧੀਆ ਇੰਜਣ ਵਾਲੀ ਆ, ਉਹ ਦੂਈ ਦੇਸੀ ਆ, ਦੂਆ ਉਹ ਘੜੁੱਕੇ ਵਾਲਾ ਇੰਜਣ ਜਿਹੜਾ ਦੂਸਰਾ ਹੈ।
ਬਾਈ ਹੁਣੇ ਪੱਕੇ ਨੇ, ਇਹ ਨਹੀਂ ਡਰਦੇ ਹੈਗੇ ਇੰਜਣ ਵਾਲੀ ਬੋਟ 'ਚ। ਹੱਥ ਫੜ ਕੇ ਰੱਖੀ ਮੇਰਾ।
ਇਹ ਨਹੀਂ ਆਪ ਲੈ ਕੇ ਜਾ ਸਕਦੇ?
ਯਾਰ, ਇਹ ਕਿ ਚਲਾ ਲੇਗਾ ਤੂੰ? ਆਪ ਲੈ ਕੇ ਜਾਣਾ। ਉਹ ਦੇਖ, ਉੱਪਰ ਹੋ ਗਿਆ ਇੰਜਣ। ਯਾਮਾ ਕੰਪਨੀ ਦਾ ਦੇਖ ਇੰਜਣ, ਉੱਪਰ ਲਿਖਿਆ ਹੋਇਆ ਯਾਮਾ ਕੰਪਨੀ।
ਹਾਂ,
ਹਾਂ, ਸੋਹਣਾ ਲੱਗ ਰਿਹਾ ਤੂੰ ਬੈਠਾ ਨਾ, ਵਧੀਆ ਲੱਗ ਰਿਹਾ ਐਨਕਾਂ ਉਨਕਾਂ ਲਾ ਕੇ।
ਸੋਹਣਾ ਤਾਂ ਬਹੁਤ ਲੱਗਦਾ। ਚੱਲ ਚੱਲ ਚੱਲ, ਹੁਣ ਕੱਢ ਲੈ ਗੇੜਾ ਫਿਰ ਛੱਡ ਦੇ।
ਹੱਥ ਫੜ ਲਈ ਨਾ ਮੇਰਾ। ਸੀਟੀ ਹੈਗੀ ਆ ਤਾਂ ਤੇਰੇ ਕੋਲ, ਆ ਦੇ।
ਲੈ ਤੇਰੀ ਵੀਡੀਓ ਬਣਾ ਦਾਂ ਫਿਰ। ਹਟਿਆ ਨਹੀਂ ਵੇ, ਜਿੱਦ ਕਰਕੇ ਬਹਿ ਕੇ ਹੀ ਹਟਿਆ ਬੰਦਾ ਯਾਰ।
ਜਵਾਕ ਜਿੱਦ ਕਰ ਗਿਆ,
ਦਰਸ਼ਕਾਂ ਪਿੱਛੇ ਰਿਸਕ ਲਿਆ ਬਹੁਤ ਵੱਡਾ।
ਜਵਾਕ ਜਿੱਦ ਕਰ ਗਿਆ ਕਿਸ਼ਤੀ 'ਚ ਬੈਠਣ ਦਾ।
ਡਰਾਈਵਰ ਸਾਹਿਬ,
ਬਾਈ ਤਾਂ ਆਰਾਮ ਨਾਲ ਬੈਠਾ ਟੌਰ ਨਾਲ। ਚੱਲ ਇੱਕ ਗੱਲ।
ਤੂੰ ਐਂ ਦੇਖ ਰੋਕੀ ਮੜੇ, ਫੋਨ ਛੱਡ ਕੇ ਨਾ ਆਲਾ ਦੁਆਲਾ ਦੇਖ, ਛੱਡੀ ਫੋਨ, ਪਰਾਂ ਨੂੰ ਦੇਖ, ਉਹ ਇੱਧਰ ਨੂੰ ਦੇਖ, ਫੋਨ ਛੱਡ ਕੇ ਐ ਨਹੀਂ ਮੱਛੀ ਫੜ ਲੂਗੀ ਹੱਥ।
ਨਹੀਂ ਮੱਛੀ।
ਬਸ ਮੋੜ ਲੈ ਬਾਈ।
ਓ ਯਾਰ ਜਾਣ ਦੇ ਯਾਰ, ਰਿਲੈਕਸ ਹੋ ਕੇ ਬੈਠ। ਇੰਨਾ ਕਦੇ ਡਰ ਰਿਹਾ ਆ ਅਮਰਿੰਦਰ ਡਰ ਰਿਹਾ, ਮੈਂ ਸਮਝ ਗਿਆ ਤੇਰੀ ਫੀਲਿੰਗ।
ਮੇਰੀ ਗੱਲ ਤਾਂ ਸੁਣ ਵੀ ਕਿਆ ਹੈ।
ਇਹ ਤਾਂ ਫਿਰ ਵੀ ਬਹੁਤ ਸੇਫ ਹੈ, ਲਾਈਫ ਜੈਕਟ ਹੈ। ਤੇ ਉਹ ਜਿਹੜੀ ਉਹ ਚ ਕੋਈ ਲਾਈਫ ਜੈਕਟ ਨਹੀਂ, ਦੇਸੀ ਇੰਜਣ ਲੱਗਿਆ। ਇਹ ਤਾਂ ਯਾਮਾ ਕੰਪਨੀ ਦਾ ਇੰਜਣ ਆ।
ਗੇੜਾ ਨਿਕਲ ਗਿਆ, ਮੁੜਵਾ ਲੈ।
ਟੈਨਸ਼ਨ ਨਾ ਲਓ ਵੀਰੇ, ਮੈਂ ਭਜਾਣੂਗਾ ਤੁਹਾਡਾ ਯਾਰ।
ਠੀਕ ਹੈ ਯਾਰ, ਉਹਦੇ ਚ ਤਾਂ ਡਰ ਲੱਗੂਗਾ ਦੂਜੀ।
ਯਾਰ ਅਗਲੇ ਰੋਜ਼ ਫਿਰਦੇ ਆ। ਬਾਈ ਨੇ ਯਾਰ ਕੱਟ ਕੱਟ ਮਾਰਿਆ ਖਤਰਨਾਕ, ਭਜਾਤੀ ਗੱਡੀ, ਉਹ ਛੱਲਾਂ ਮਰਾਤੀਆਂ।
ਜਾਣ ਕੇ
ਹੁਣ ਫੜੀ ਆ ਸਪੀਡ ਉਹਨੇ ਅਸਲੀ।
ਅੱਛਾ ਅੱਛਾ, ਠੀਕ ਹੈ।
ਅੱਗੇ ਨਹੀਂ ਬੈਠੇਗਾ ਕਹਾ? ਬਾਈ ਨੇ ਸਪੀਡ ਦੇ ਦੀ, ਕੱਟ ਮਰਾ ਤੇ ਉਹਦੇ ਵਿੱਚ ਯਾਰ, ਬਹੁਤ ਡਰ ਲਾ। ਹਿੱਲ ਰਹੀ ਆ, ਆ ਦੇ, ਕਾਫੀ ਜ਼ਿਆਦਾ ਹਿੱਲ ਰਹੀ ਆ ਬੋਟ।
ਫੜ ਕੇ ਬੈਠੇਂਗੇ, ਓਏ ਜਾਣ ਕੇ ਕਰ ਰਿਹਾ।
ਬਾਈ ਜਾਣ ਕੇ ਕੱਟ ਮਰਾ ਰਿਹਾ।
ਉਹ ਬਸ ਬਸ,
ਜਾਣ ਦੇ, ਜਾਣ ਦੇ। ਉਹ ਜਾ ਰਹੀ ਦੂਈ ਬੋਟ ਸਾਹਮਣੇ, ਬਾਬਾ ਬਾਲਕ ਨਾਥ ਜਾ ਰਹੇ ਨੇ ਜਿਹੜੇ।
ਓਕੇ ਭਾਈ, ਮੰਨ ਗਏ ਤੁਝੇ ਤੇਰੀ ਡਰਾਈਵਰੀ ਕੋ ਜ਼ਿਆਦਾ ਯਾਰ, ਹਨਾ।
ਆਪਾਂ ਵਾਪਸ। ਹਾਂਜੀ, ਆ ਗਏ ਬੋਟਿੰਗ ਤੋਂ। ਬਾਏ ਕਰਾਇਆ ਉਹਨਾਂ ਨੇ, ਕੱਟ ਕੁੱਟ ਬਹੁਤ ਮਾਰੇ ਉਹਦੇ ਵਿੱਚ, ਸਮੁੰਦਰ ਦੇ ਵਿੱਚ ਹੀ ਲਿਆ ਕੇ। ਵਧੀਆ ਰਿਹਾ। ਹਾਂਜੀ ਸਰ, ਇੱਧਰ ਦੇਖੋ ਮਾੜਾ ਜਿਹਾ, ਕਿਵੇਂ ਰਿਹਾ?
ਹਾਂਜੀ, ਬਤਾਓ ਜੀ। ਵਧੀਆ, ਘੈਂਟ ਬੋਟ ਜੈ ਜੈਕਾਰ।
ਡਰ ਲੱਗਿਆ ਥੋੜਾ ਜਿਹਾ? ਲੱਗਿਆ ਜਾਂ ਕੱਟ ਮਰਾਈ ਉਹਨੇ ਖਾਸੀ ਘੁਮਾਤੀ ਦੀ ਐਨ ਯਾਰ।
ਹਾਂ ਬਸ ਕੱਟ। ਹਾਂ,
ਵਿਆਹ ਟੇਢੀ ਜੀ ਕਰਦੇ ਹੁਣ ਇਹਨਾਂ ਨੂੰ ਤਾਂ ਐਕਸਪੀਰੀਅੰਸ ਹੈ, ਤਾਂ ਰੋਜ਼ ਜਾਂਦੇ ਨੇ, ਆਪਾਂ ਨਹੀਂ ਇੰਨਾ ਜਾਂਦੇ, ਆਪਾਂ ਨੂੰ ਤਾਂ ਕਰਕੇ ਥੋੜਾ ਡਰ ਲੱਗਿਆ।
ਪਰ ਕੋਈ ਚੱਕਰ ਨਹੀਂ ਲੈ।
ਅੱਜ ਹੁਣ ਤੁਹਾਨੂੰ ਥੋੜਾ ਜਿਹਾ ਸਵਿਟਜ਼ਰਲੈਂਡ ਦਿਖਾ ਦਈਏ, ਮਿੰਨੀ ਸਵਿਟਜ਼ਰਲੈਂਡ। ਪਰਲੇ ਪਾਸੇ ਆਓ,
ਉਹ ਦਿਖਾ ਯਾਰ, ਉਹ ਜ਼ਰੂਰੀ ਹੈ।
ਆ ਜਾ, ਜਲਦੀ ਆ ਜਾ ਹੁਣ।
ਉਹ ਨਾਲ ਪਾਣੀ।
ਸੋਹਣੀ ਹੈ ਲੋਕੇਸ਼ਨ ਵੈਸੇ, ਵਧੀਆ ਜੀ, ਬਹੁਤ ਵਧੀਆ ਲੱਗਿਆ ਉਰੇ ਆ ਕੇ, ਕਿਉਂਕਿ ਆਹ ਸਾਰੀ ਜਗ੍ਹਾ ਤਾਂ ਕਿਸੇ ਟਾਈਮ ਪਾਣੀ 'ਚ ਆ ਜਾਂਦੀ ਹੈ, ਤਾਂ ਕਰਕੇ ਉਰੇ ਕੋਈ ਦਰਖਤ ਵੀ ਨਹੀਂ ਹੈਗੇ। ਵਧੀਆ ਲੋਕੇਸ਼ਨ। ਮਨਿੰਦਰ ਜੀ, ਲੋਕੇਸ਼ਨ ਸੋਹਣੀ ਲੱਗੀ?
ਹਾਂ, ਲੋਕੇਸ਼ਨ ਗੁੱਡ।
ਵਧੀਆ ਰਿਹਾ। ਜੇ ਆਪਾਂ ਐਡ ਨਾ ਕਰਦੇ ਅੱਜ ਦੇ ਟੂਰ ਦੇ ਵਿੱਚ, ਆਪਣਾ ਟੂਰ ਅੱਧਾ ਰਹਿ ਜਾਂਦਾ।
ਹਾਂ ਬਿਲਕੁਲ,
ਕਿਉਂਕਿ ਜਿਹੜਾ ਹੁਣ ਤੱਕ ਆਪਾਂ ਟੂਰ ਸੀਗਾ ਉਹਦੇ ਵਿੱਚ ਉਹੀ ਚੀਜ਼ ਜਿੱਥੇ ਆਪਾਂ ਪਹਿਲਾਂ ਗਏ ਹੋਏ ਆ, ਕੋਈ ਨਵੀਂ ਚੀਜ਼ ਐਡ ਨਾ ਹੋਵੇ ਟੂਰ ਦਾ ਫਾਇਦਾ ਨਹੀਂ। ਹਾਂ, ਲੋਕ ਬਸ ਉਰੇ ਮੈਸਾਂ ਛੱਡ ਜਾਂਦੇ ਨੇ, ਉਰੇ ਬਸ ਆਪਣਾ ਚਰੀ ਜਾਂਦੇ, ਮਤਲਬ ਸ਼ਾਮ ਨੂੰ ਲੈ ਜਾਂਦੇ ਨੇ।
ਆਪਾਂ ਕਿੱਧਰ ਜਾਣਾ?
ਆਪਾਂ ਮੰਦਿਰ ਜਾਣਾ ਹੁਣ। ਸ਼ੂਟਿੰਗ ਵਗੈਰਾ ਦੇਖਣ ਲੱਗ ਗਏ, ਹੁਣ ਪਹੁੰਚੇ ਆ ਬਾਬਾ ਜੀ ਦੇ ਮੰਦਿਰ।
ਕਿੱਧਰ ਜਾਣਾ ਫਿਰ ਇੱਥੇ?
ਆ ਜਿਨ੍ਹਾਂ ਦੇ ਵਿਆਹ ਹੋ ਜਾਂਦੇ ਆ ਤੇਰੇ ਵਰਗੇ ਸੁੱਖ ਸੁੱਖ ਦੇ ਨਾ, ਫਿਰ ਉਹ ਚੂੜਾ ਚੜਾ ਕੇ <laughs> ਚਲੇ ਜਾਂਦੇ ਆ।
ਅੱਛਾ,
ਜਿੰਨੇ ਵਿਆਹ ਹੋ ਜਾਂਦੇ ਆ।
ਹੁਣ ਇੱਧਰ ਤੋਂ ਰੋਂਗ ਸਾਈਡ ਹੋ ਜੂਗਾ ਯਾਰ।
ਨਹੀਂ, ਕੋਈ ਚੱਕਰ ਨਹੀਂ ਐ ਤਾਂ। ਉਹ ਖੜੀ ਆਪਣੀ ਗੱਡੀ ਛੋਟੀ ਲੱਗ ਰਹੀ ਹੈ ਇੱਥੋਂ ਉੱਪਰ ਤੋਂ।
ਹੁਣ ਕਰਾ ਤਿੰਨ ਚਾਰ ਫੋਟੋ, ਹੁਣ ਕਰਾ ਤਿੰਨ ਚਾਰ ਫੋਟੋ।
ਹੋਟਲ ਸੀ ਰੋਕ, ਕੌਫੀ ਪੀਤੀ ਤੇ ਆਪਾਂ ਸੈਂਡਵਿਚ ਖਾਏ। ਆਹ ਆਪਣੀ ਗੱਡੀ ਹੈ ਜੀ। ਹੁਣ ਚੱਲਦੇ ਆਂ ਜੀ ਆਪਾਂ ਨੰਗਲ ਡੈਮ। ਆਪਾਂ ਡੈਮ ਤੇ ਚੱਲਦੇ ਹਾਂ, ਉਹ ਤੋਂ ਬਾਅਦ ਨੈਣਾ ਦੇਵੀ। ਤੇ ਉੱਧਰੋਂ ਆਏ ਆਪਾਂ ਬਾਬਾ ਜੀ ਗਰੀਬ ਨਵਾਜ਼ ਤੋਂ, ਤੇ ਹੁਣ ਨੰਗਲ ਡੈਮ, ਫਿਰ ਨੈਣਾ ਦੇਵੀ, ਉਸ ਤੋਂ ਬਾਅਦ ਅਨੰਦਪੁਰ ਸਾਹਿਬ ਤੇ ਸ਼ਾਮ ਨੂੰ ਵਾਪਸੀ ਘਰੇ। ਹਿਮਾਚਲ ਵਾਲੇ ਵੀ ਸਿੱਧੂ ਮੂਸੇ ਵਾਲੇ ਦੇ ਫੈਨ ਨੇ, ਫੋਟੋ ਲਾਈ ਹੋਈ ਹੈ ਸਿੱਧੂ ਮੂਸੇ ਵਾਲੇ ਦੀ ਗੱਡੀ ਤੇ।
ਆਹੀ ਸਮਝਾ ਪਹਿਲਾਂ ਵਾਲਾ ਕਿਆ ਚੱਕਰ ਹੈ।
ਉੱਧਰੋਂ ਆਏ ਸੀ ਆਪਾਂ ਬਹੁਤ। ਤੇ ਆਪਾਂ ਹੁਣ ਜਾਣਾ ਜੀ, 34 ਕਿਲੋਮੀਟਰ ਰਹਿ ਗਿਆ, ਜਿੱਥੋਂ ਆਪਾਂ ਨੈਣਾ ਦੇਵੀ ਜਿਹੜੀ ਕੇਬਲ ਕਾਰ ਹੈ ਨਾ ਉਹ ਮਿਲਦੀ ਆ ਤਾਰ ਤੇ ਰੋਪਵੇ। ਤੇ ਇੱਥੋਂ ਹੈਗਾ ਆਪਣਾ 34 ਕਿਲੋਮੀਟਰ, ਡੈਮ ਦੇ ਨਾਲ ਨਾਲ ਜਾਣਾ।
ਹੂੰ ਹੂੰ
ਉਸ ਤੋਂ ਬਾਅਦ, ਉਸ ਤੋਂ ਪਹਿਲਾਂ ਆਪਾਂ ਦਿਖਾਣਾ ਨੰਗਲ ਡੈਮ, ਉੱਥੇ ਇੱਕ ਵਿਊ ਪੁਆਇੰਟ ਬਣਿਆ ਹੋਇਆ, ਉੱਥੇ ਖਿੱਚ ਸਕਦੇ ਹਾਂ ਫੋਟੋ, ਯਾਨੀ ਨੇੜੇ ਤੋਂ ਨਹੀਂ, ਉਹ ਉੱਥੋਂ ਆਪਾਂ ਜਾ ਸਕਦੇ ਹਾਂ।
ਹੂੰ, ਠੀਕ ਹੈ।
ਤੇ ਹੁਣ ਆਪਾਂ ਜਾ ਰਹੇ ਹਾਂ। ਆਹ ਛੋਟਾ ਜਿਹਾ ਇੱਕ ਮੰਦਿਰ ਬਣਿਆ ਹੋਇਆ, ਨੀਲਾ ਪਾਣੀ ਉਹ ਦੂਰ ਤੱਕ ਦਿਖਦਾ, ਬਹੁਤ ਵੱਡਾ ਸਮੁੰਦਰ, ਕਿੰਨਾ ਸੋਹਣਾ ਵਿਊ ਹੈ।
ਗੱਲਬਾਤ ਗੱਲਬਾਤ ਹੋਈ ਪਈ।
ਪਰ ਪਾਣੀ ਬਹੁਤ ਘੱਟ ਹੈ ਇਸ ਟਾਈਮ, ਕਿਉਂਕਿ ਜਿਹੜੇ ਮੰਦਿਰ ਜਾ ਕੇ ਆਏ ਆ ਤੇ ਉਹ ਪਾਣੀ 'ਚ ਹੁੰਦਾ ਕਿਸੇ ਟਾਈਮ ਨੂੰ, 6 ਮਹੀਨੇ ਪਾਣੀ 'ਚ ਰਹਿੰਦਾ ਉਹ।
ਹੂੰ ਹੂੰ, ਬਿਲਕੁਲ। ਹੂੰ,
ਆਪਾਂ ਨੂੰ ਹੁਣ ਪਤਾ ਨਹੀਂ ਸੀ ਵੀ ਉਹ ਕਦੋਂ ਸੀਜ਼ਨ ਆ। ਚਲੋ ਫੇਰ ਆ ਜਾਂਗੇ, ਕੋਈ ਨਾ, ਜਗ੍ਹਾ ਸੋਹਣੀ ਲੱਗੀ ਤੇ ਫੇਰ ਆ ਜਾਂਗੇ।
ਅਗਲੀ ਵਾਰ ਆਵਾਂਗੇ। ਬਹੁਤ ਬਹੁਤ
ਹੋਟਲ ਵੀ ਸੀਗਾ ਜਿੱਥੇ ਆਪਾਂ ਹੁਣ ਬ੍ਰੇਕਫਾਸਟ ਕਰਕੇ ਆਏ ਆ, ਖਾ ਪੀ ਕੇ ਆਏ ਆ।
ਟ੍ਰਿਪ ਆਪਣਾ ਸਕਸੈਸਫੁਲ ਹੋ ਗਿਆ ਵਾ।
ਹਾਂ ਚੱਲ ਕੋਈ ਤਾਂ ਖੱਟਿਆ, ਹੁਣ ਅਗਲੀ ਵਾਰ ਜਾਣ ਜੋਗੇ ਹੋਊਗੇ।
ਹੋਰ
ਪਹੁੰਚ ਗਏ ਜੀ ਆਪਾਂ Bhakra dam, Nangal dam. Bhakra dam, Nangal dam ਹੈ, ਨੰਗਲ ਭਾਖੜਾ ਡੈਮ ਹੈ।
ਹਰਿਆਲੀ ਦਾ ਵਿਊ ਕਿੰਨਾ ਸੋਹਣਾ। ਤੇ ਆਹ ਜੀ ਭਾਖੜਾ ਡੈਮ, ਇਹ ਪਰਲੇ ਪਾਸੋਂ ਆਏ ਆਪਾਂ, ਉਧਰਲੀ ਸਾਈਡ ਸਮੁੰਦਰ ਆਪਣਾ ਗੋਬਿੰਦ ਸਾਗਰ। ਹੁਣ ਇਸ ਸਾਈਡ ਤੋਂ ਆਪਾਂ ਫੇਰ ਦੂਈ ਪਾਸੇ ਜਾਣਾ। ਪਹਿਲਾਂ ਡੈਮ ਦੇ ਦੂਸਰੀ ਪਾਸੇ ਸੀ, ਹੁਣ ਦੂਸਰੇ ਪਾਸੇ ਜਾਣਾ। ਤੇ ਆਹ ਇੱਧਰੋਂ ਜਾ ਰਿਹਾ ਪਾਣੀ ਤੇ ਉਹ ਬਿਜਲੀ ਬੋਰਡ ਜਿੱਥੇ ਬਿਜਲੀ ਬਣਦੀ ਆ। ਤੇ ਇਹ ਹੈਗਾ ਆਪਣਾ ਸੈਲਫੀ ਪੁਆਇੰਟ, ਫੋਟੋਆਂ ਖਿੱਚਣ ਨੂੰ। ਆਪਾਂ ਉਰੇ ਖਿਚਾਉਂਦੇ ਹਾਂ ਫੋਟੋਆਂ ਵਗੈਰਾ। ਇਹ ਗੋਬਿੰਦ ਸਾਗਰ ਤੇ ਆਹ ਰਸਤਾ ਜਾਂਦਾ ਨੀਚੇ, ਜਿਨ੍ਹਾਂ ਨੇ ਬਾਬਾ ਬਾਲਕ ਨਾਥ ਜਾਣਾ, ਬੋਟ ਲੈਣੀ ਹੋਵੇ, ਉਹ ਦਿਖਾਉਂਦੇ ਆ ਤੁਹਾਨੂੰ ਬੋਟਿੰਗ।
ਅੱਛਾ, ਇੱਧਰੋਂ ਵੀ ਜਾਂਦਾ ਹੈ?
ਜਾਂਦਾ ਹੀ ਇੱਧਰੋਂ, ਉੱਧਰ ਥੋੜੀ, ਉਹ ਤਾਂ ਵੈਸੇ ਹੀ ਆ। ਉਹ ਤਾਂ ਨਹੀਂ ਨਹੀਂ, ਉਹ ਤਾਂ ਅਲੱਗ ਚੀਜ਼ ਆ, ਇੱਧਰੋਂ ਜਾਂਦਾ।
ਲੈ ਹੁਣ ਤਾਂ ਵੀਡੀਓ ਬਣਾਈ ਉੱਧਰੋਂ ਜਾਂਦੀ ਹੁੰਦੀ ਆ।
ਜੇ ਬੋਟ 'ਚ ਜਾਣਾ ਇੱਧਰ ਨੇੜੇ ਆ ਨਾ।
ਅੱਛਾ,
ਸੋ ਕਿਵੇਂ ਵਿਊ ਸੋਹਣਾ ਜੀ ਉਰੇ,
ਘੈਂਟ ਗੱਲਬਾਤ, ਓਕੇ ਜਮਾ।
ਵਧੀਆ ਹੈ ਨਾ। ਇੱਕ ਨਾ ਉਹ ਵਿੱਚ ਮੰਦਿਰ ਆ, ਉਹ ਸਾਹਮਣੇ ਨਰਸਿੰਘ ਦਾ ਮੰਦਿਰ ਹੈ। ਇਹ ਬੋਟ ਨੇ ਜੀ, ਜਿਨ੍ਹਾਂ ਨੇ ਬਾਬਾ ਬਾਲਕ ਨਾਥ ਜਾਣਾ ਹੁੰਦਾ, ਤੇ ਬੋਟ ਦਾ ਪਰਲੇ ਪਾਸੇ ਜਾਣ ਦਾ ਕਿਰਾਇਆ ਹੈਗਾ 30 ਰੁਪਏ। ਇਹ ਸਰਕਾਰੀ ਨੇ, ਯਾਨੀ ਕਿ ਇਹ ਬੋਟ ਐਵੇਂ ਨਹੀਂ ਹੈਗੀਆਂ।
ਜਾਣੀ ਕਿ ਸਰਕਾਰੀ ਨੇ।
ਨਹੀਂ ਨਹੀਂ, ਵੀ ਬੱਸ ਵਾਂਗੂ ਪ੍ਰੋਪਰ ਪਰਮਿਟ ਹੈ ਇਹਨਾਂ ਦੇ।
ਅੱਛਾ ਅੱਛਾ।
ਘੰਟੇ ਘੰਟੇ ਬਾਅਦ ਚੱਲਣ ਦਾ ਟਾਈਮ ਆ ਪਰਮਿਟ ਦਾ, ਤੇ ਟਾਈਮ ਲਿਖੇ ਹੋਏ ਨੇ। ਮਤਲਬ ਇਹ ਨਹੀਂ ਵੀ ਲੱਕੜ ਤੋਂ ਐਂ ਤਿਆਰ ਜੇ ਕਰਕੇ ਵੀ ਮਰਜ਼ੀ ਨਾਲ ਚੱਲ ਪੈਂਦੇ ਆ, ਇਹ ਨਹੀਂ ਹੈਗਾ ਇਹਦੇ ਵਿੱਚ। ਯਾਰ ਉਹ ਜਿਹੜਾ ਇਸ ਤਰੀਕੇ ਨਾਲ ਫੋਟੋਆਂ ਖਿਚਾ ਰਹੇ ਨੇ, ਉਹ ਕੰਮ ਬਹੁਤ ਰਿਸਕੀ ਆ, ਉਹ ਨਹੀਂ ਕਰਨਾ ਚਾਹੀਦਾ।
ਮੇਰੇ ਤਾਂ ਡੁਬਕੀ ਲਵਾ ਦੇ ਨਾ,
ਉਹ ਦੇਖ ਕਿਵੇਂ ਘੁੰਮਦੇ ਜਾ ਰਹੇ ਨੇ।
ਡੁਬਕੀ ਲਵਾ ਦੇ ਮੇਰੀ ਜੇ ਕਿਤੇ। ਹੈਂ,
ਨਾ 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 ਬਈ, ਨਾ ਡੁਬਕੀ ਲਵਾਉਣੀ ਨਾ ਜਾਣਾ। ਤੇ ਹਰ ਇੱਕ ਘੰਟੇ ਘੰਟੇ ਬਾਅਦ ਬੋਟ ਜਾਂਦੀ ਆ ਉਹ ਦੂਸਰੇ ਕਿਨਾਰੇ।
ਠੰਡੇ ਪਾਣੀ ਚ ਡੁਬਕੀ ਲਵਾ ਬਸ।
ਉਧਰੋਂ ਨੇੜੇ ਆ, ਬਾਬਾ ਬਾਲਕ ਨਾਥ ਜਾਣਾ ਹੋਵੇ ਜਿਨ੍ਹਾਂ ਨੇ, ਉੱਧਰੋਂ ਬਹੁਤ ਨੇੜੇ ਆ। ਆ ਨੀਚੇ ਚੱਲਦੇ ਆ ਆਪਾਂ ਨੇੜੇ, ਹੁਣ ਤਾਂ ਨੇੜੇ ਪਹੁੰਚੇ ਗਏ। ਨੀਚੇ ਤਾਂ ਆ ਗਏ, ਉਹ ਉੱਪਰ ਤੋਂ ਆਏ ਆ।
ਹੁਣ ਚੜਨਾ
ਤੇ ਬਾਕੀ ਚੜ੍ਹਨਾ ਔਖਾ ਹੁਣ, ਜਾਂ ਦੁਬਾਰੇ ਚੜ੍ਹਨਾ ਪਊਗਾ ਕਿ ਰਸਤਾ ਨਹੀਂ ਹੈਗਾ ਇੱਕ ਤਾਂ ਸਾਫ਼।
ਇਹ ਚੱਕ
ਤੇ ਆਪਾਂ ਤਾਂ ਹੁਣ ਬਾਬਾ ਬਾਲਕ ਨਾਥ ਜਾਣਾ ਨਹੀਂ ਹੈਗਾ, ਅਸੀਂ ਜਾਣਾ ਹੁਣ ਨੈਣਾ ਦੇਵੀ। ਇਸ ਤਾਂ ਬਸ ਉਰੇ ਆਏ ਸੀ ਫੋਟੋਆਂ ਵਗੈਰਾ ਖਿਚਾਉਣ। ਚੱਲਦੇ ਹਾਂ ਵਾਪਸੀ ਉੱਪਰ। ਉੱਪਰ ਗੱਡੀ ਪਾਰਕ ਕਰੀ ਸੀ, ਉੱਥੇ ਚੱਲਦੇ ਹਾਂ। ਉਹ ਤੋਂ ਬਾਅਦ ਆਪਾਂ ਚੱਲਾਂਗੇ ਰੋਪਵੇ, ਜਿਹੜੀ ਨੈਣਾ ਦੇਵੀ ਜਾਂਦੀ ਹੈ ਕੇਬਲ ਕਾਰ, ਉੱਥੇ ਜਾਵਾਂਗੇ ਹੁਣ। ਉਹ ਉੱਪਰ ਢਾਬੇ ਵਗੈਰਾ ਬਣੇ ਹੋਏ ਨੇ, ਉਰੇ ਸਰ੍ਹੋਂ ਦਾ ਸਾਗ, ਮੱਕੀ ਰੋਟੀ, ਸਾਰਾ ਕੁਛ, ਦਾਲ ਵਗੈਰਾ ਸਾਰਾ ਕੁਛ ਇਹਨਾਂ ਕੋਲ ਹੁੰਦਾ ਸੀ। ਜੇ ਤੁਸੀਂ ਐਨ ਵਿਊ ਦੇਖਦੇ ਖਾਣਾ ਤਾਂ ਉੱਥੇ ਵੀ ਢਾਬਾ ਹੈਗਾ, ਉੱਥੇ ਵੀ ਰੋਟੀ ਮਿਲਦੀ ਆ। ਦੂਸਰੀ ਸਾਈਡ ਵੀ ਪਹੁੰਚ ਕੇ ਢਾਬੇ ਬਣੇ ਹੋਏ ਨੇ। ਚੱਲੀਏ ਜੀ ਸਰ ਜੀ, ਚਲੋ ਫਿਰ ਹੋ ਗਏ ਵਿਹਲੇ, ਚਲੋ।
ਬਸ।
ਕਿਸ਼ਤੀਆਂ ਦੇ ਟਾਈਮ ਆਪਣੀ ਗੱਡੀ ਉਰੇ ਕਰੀ ਸੀ ਪਾਰਕ ਤੇ, ਹੁਣ ਚੱਲਦੇ ਆਂ। ਨੀਚੇ ਤਾਂ ਚਲੇ ਗਏ ਚੋ ਚੋ ਚ, ਉੱਪਰ ਚੜ੍ਹਨਾ ਬਹੁਤ ਔਖਾ ਸੀ, ਗਰਮੀ ਗਰਮੀ ਹੋ ਗਈ। ਚੜਾਈ ਬਹੁਤ ਆ ਦੁਬਾਰੇ ਵਾਪਸ ਚੜਨ ਦੀ।
ਲਾਲ ਮਰਜ਼ੀ ਕਰਨੀ ਹੈ।
ਜੇ ਆਪਾਂ ਦੇਖਦੇ ਹਾਂ ਕਦੋਂ ਟਿਕਟ ਲਈਏ ਪਹਿਲਾਂ ਅਪ ਡਾਊਨ ਦੀ, ਜਿਹੜੀ ਵਾਪਸੀ ਆਪਾਂ ਨੂੰ ਉਰੇ ਚਾਹਦੇ ਸੀ ਆਪਣਾ ਟਿਕਟ ਕਾਊਂਟਰ ਤੇ ਗੱਡੀ ਆਪਾਂ ਗੱਡੀ ਕਰਤੀ ਉਰੇ ਪਾਰਕ ਵੇ ਤੂੰ ਟਿਕਟ ਕਾਊਂਟਰ।
ਜਾਂ ਬਾਲੀ ਚੱਲਨੇ ਆ, ਟਿਕਟ ਲਈ ਜਾਂਦੇ ਕਹਿ ਰਿਹਾ।
ਮੈਂ ਲੈ ਕੇ ਆਇਆ ਟਿਕਟ ਫਿਰ ਹੈ। ਉਹ ਇੱਧਰ ਨੂੰ ਜਾਣਾ ਪੈਣਾ ਸ਼ਾਇਦ ਕਿ ਇੱਧਰ ਆ। ਚਲੋ ਉੱਪਰ ਹੀ ਦੇਖ ਲੈ ਕਿਤੇ ਫੇਰ ਤੈਨੂੰ ਬੁਲਾਣਾ ਪਵੇ, ਆ ਜਾ ਦੇਖਦੇ ਆ।
ਖਾਣਾ ਵੀ ਨਹੀਂ।
ਟਿਕਟ ਆ ਜਿਹੜੀ ਆਉਣ ਜਾਣ ਦੀ ਉਹ ਹੈਗੀ 185 ਰੁਪਏ, 370 ਰੁਪਏ ਲੱਗਿਆ ਸਾਡੇ ਦੋ ਜਾਣ ਦੇ। ਸਿੰਗਲ ਜਾਣਾ ਮਤਲਬ ਇੱਕ ਪਾਸੇ ਹੀ, ਉਹ ਹੈਗੀ 130 ਰੁਪਏ। ਇਹ ਆ ਗਈ ਆਪਣੀ ਕੇਬਲ ਕਾਰ, ਇਹਦੇ ਵਿੱਚ ਜਾਵਾਂਗੇ ਆਪਾਂ ਹੁਣ ਉੱਪਰ ਤੋਂ। ਉੱਪਰੋਂ ਦਿਖਾਉਂਦੇ ਹਾਂ ਤੁਹਾਨੂੰ ਵਿਊ। ਤੇ ਆ ਹੈਗਾ ਅਮਰਿੰਦਰ, ਇਹ ਵੀ ਜਾਊਗਾ। ਐਨਕ ਨਹੀਂ ਲੈ ਕੇ ਆਇਆ ਯਾਰ, ਐਨਕ ਨਹੀਂ ਲੈ ਕੇ ਆਇਆ।
ਹੈ ਖਰਚਾ ਹਜੇ ਤੁਰ ਜਾਣ ਦੇ।
ਰੋਪਵੇ ਬੰਦ ਖੜਕਾ ਜਾ ਹੋਵੇ।
ਸੋ ਜਾਂਦਾ ਪੂਰੇ।
ਹਾਂਜੀ ਫਿਰ ਨਿਆਰੇ ਹੋ ਜਾ ਰਿਹਾ ਇੱਕ ਨਿਆਰਾ ਆ ਗਿਆ। ਹਾਂਜੀ ਆਇਆ ਨਿਆਰਾ।
ਹਾਂਜੀ, ਆਏ ਗਿਆ, ਥੋੜਾ ਜਿਹਾ ਗਿਆ, ਥੋੜਾ ਜਿਹਾ ਆ ਗਿਆ। ਉਹ ਲੈਣੀ ਹੈ ਯਾਰ ਕਿਸ਼ਤੀ।
ਮਾਰਕੀਟ ਮਾਤਾ ਨੈਣਾ ਦੇਵੀ, ਇੱਧਰ ਗੁਫਾ ਦਾ ਰਸਤਾ ਉਹ ਦੇਖਦੇ ਆਪਾਂ ਗੁਫਾ 'ਚ ਜਾ ਕੇ।
ਗਿਆ ਤੂੰ ਵੀ ਨਹੀਂ, ਮੈਂ ਦੱਸਾਂ ਤੈਨੂੰ।
ਵਧੀਆ ਲੱਗ ਰਿਹਾ ਨਾ, ਵਧੀਆ ਲੱਗ ਗਿਆ ਗੁਫਾ 'ਚ।
ਹੈ
ਐਨ ਸਿਰੇ ਜਾ ਕੇ ਆਏ ਨਾ ਰੋਪਵੇ।
ਸਿਰੇ ਪੂਰਾ ਹੈ ਨਾ।
ਤੇ ਆਪਾਂ ਅਪ ਡਾਊਨ ਟਿਕਟ ਲਈ ਸੀ, ਹੁਣ ਵਾਪਸੀ ਆ ਲੈ ਲਿਆ ਸਮਾਨ, ਪ੍ਰਸ਼ਾਦ ਲੈ ਲਿਆ। ਵਾਪਸੀ ਹੁਣ ਫੇਰ ਇਹਦੇ ਵਿੱਚ ਆਪਾਂ ਜਾਵਾਂਗੇ। ਪਹਿਲਾਂ ਤਾਂ ਬਹੁਤ ਡਰ ਲੱਗਿਆ, ਸ਼ੁਰੂ ਸ਼ੁਰੂ ਤਾਂ ਚਾਅ ਸੀਗਾ, ਪਰ ਬਾਅਦ 'ਚ ਇਹ ਦੇਖਿਆ ਹੋਰ ਉਚਾਈ ਤੇ ਜਾਂਦੀ, ਬਹੁਤ ਡਰ ਲੱਗਿਆ ਉਸ ਟਾਈਮ। ਬਾਹਰੋਂ ਹੀ ਬੰਦ ਕਰ ਦਿੰਦੇ ਨੇ, ਆਪਾਂ ਨਹੀਂ ਉੱਥੇ ਜਾ ਕੇ ਐਵੇਂ ਖੋਲ ਸਕਦੇ ਹੈਗੇ।
ਆ ਜਾ ਤੁਹਾਡਾ। ਓਕੇ ਜੀ, ਓਕੇ।
ਜਿਹੜੇ ਤੇਰੇ ਫੇਸ ਦੇ ਇੰਪ੍ਰੈਸ਼ਨ ਆ ਨਾ, ਅੱਗੇ ਜਾ ਕੇ ਐਵੇਂ ਹੀ ਹੋਣੇ ਚਾਹੀਦੇ ਆ, ਹੁਣ ਬਦਲਨੇ ਨਹੀਂ ਚਾਹੀਦੇ ਨੀਚੇ ਨੂੰ ਜਾਂਦੇ ਹੋਏ।
ਹਾਂ, ਐ ਹੋ ਜਾ ਬਸ, ਪੈਣ ਦੇ ਮੈਨੂੰ ਰੈਸਟ ਕਰਨ ਦੇ।
ਹੁਣ ਡਰਨਾ ਨਹੀਂ ਹੈਗਾ, ਡਰਨਾ ਨਹੀਂ ਹੈਗਾ।
ਹੈ ਆਨੰਦ
ਸਪੀਡ ਫੜ
ਹੌਲੀ ਜਿਹੀ ਬੈਲੈਂਸ ਜਿਹਾ ਬਣਾ ਲਈ ਬਸ ਇੱਕ ਵਾਰ।
ਬੰਦਾ ਨਹੀਂ ਠੀਕ ਯਾਰ ਤੂੰ।
ਕਿੱਥੇ ਬਿਠਾ ਤਿਆ ਹੈ?
ਤੂੰ ਗਲਤ ਹੈ ਬੰਦਾ।
ਬਹੁਤ ਉਚਾਈ ਆ, ਬਹੁਤ ਜ਼ਿਆਦਾ।
ਉਤਰਦੇ ਤਾਂ ਨਹੀਂ ਮੈਨੂੰ ਲੱਗਦਾ ਵੀ ਡਰ ਲੱਗਦਾ।
ਉਹ ਕਿੱਥੇ ਪਈ ਆ ਉਹ ਜਿੱਥੇ ਜਾਣਾ ਆਪਾਂ ਨੇ। ਦੇਖੋ ਵਿਊ ਗੋਬਿੰਦ ਸਾਗਰ ਨੈਣਾ ਦੇਵੀ ਤੱਕ ਨਾਲ ਨਾਲ ਆ।
ਉਤਰਦੇ ਤਾਂ ਨੀ ਡਰ ਲੱਗਦਾ।
ਸਵੇਰ ਦੇ ਆਪਾਂ 8 ਵਜੇ ਦੇ ਆ ਗੋਬਿੰਦ ਸਾਗਰ ਦੇ ਨਾਲ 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 ਫਿਰ ਰਹੇ ਆ, ਘੁੰਮ ਰਹੇ ਆ।
ਹੂੰ।
ਇੱਕ ਤਾਂ ਫਿੱਕਾ ਹੋ ਜਾਂਦਾ ਇਹ ਕਰਕੇ। ਕੀ ਉਤਰਦੇ ਹੋਏ ਡਰ ਲੱਗ ਰਿਹਾ?
ਨਾ।
ਜਾਂਦੇ ਹੋਏ ਲੱਗਿਆ?
ਹਾਂ, ਉਦੋਂ ਤਾਂ ਹੈ ਸੀ, ਉਦੋਂ ਐ ਹੁੰਦਾ ਨਾ ਵੀ ਯਾਰ ਉਹਦੇ ਚ ਜ਼ੋਰ ਲੱਗਦਾ ਨਾ ਵੀ ਸਾਲੀ ਅੜ ਨਾ ਜਾਵੇ, ਰੁਕ ਨਾ ਜਾਵੇ।
ਜਦ ਹਾਈਟ ਜਾਂ ਥੋੜਾ ਹਾਈਟ ਤੇ ਪਹੁੰਚੇ ਉਹ ਤੋਂ ਲੱਗਿਆ ਡਰ? ਹਾਂ, ਲੱਗ ਵੀ ਹੌਲੀ ਹੌਲੀ ਥੱਲੇ ਪਹੁੰਚ ਜਾਵਾਂਗੇ ਨਾ।
ਇਹਦੇ ਚ ਤਾਂ ਪਤਾ ਵੀ ਚੱਲ ਹੌਲੀ ਹੌਲੀ ਉਤਰ ਜੂਗੀ ਹੁਣ, ਵੀ ਹੌਲੀ ਹੌਲੀ ਉਤਰ ਜੂਗੀ।
ਨਾਲੇ ਹੁਣ ਦੂਜੀ ਵਾਰ ਥੋੜਾ ਜਿਹਾ ਡਰ ਘੱਟ ਲੱਗਦਾ ਵੀ ਬੈਠ ਜਦ ਬੈਠ ਲੈਂਦਾ ਨਾ ਬੰਦਾ ਪਹਿਲੀ ਵਾਰੀ ਪਹਿਲੀ ਵਾਰੀ ਥੋੜਾ ਡਰ ਲੱਗਦਾ।
ਦੁਬਾਰੇ ਆਉਂਦੇ ਇੱਕ ਵਾਰ ਹੋਰ। ਹਾਂ, ਦੁਬਾਰੇ ਠੀਕ।
ਐ ਤਾਂ ਆਪਾਂ ਪਹਿਲਾਂ ਗਏ ਹੋਏ, ਤੇਰੇ ਯਾਦ ਨਹੀਂ, ਉਦੋਂ ਤਾਂ ਆਪਾਂ ਆਰਾਮ ਨਾਲ ਚਲੇ ਗਏ ਸੀ।
ਅੱਛਾ।
ਪਰ ਇੱਕ ਗੱਲ ਮੈਂ ਹੋਰ ਦੱਸਦਾ, ਬੰਦੇ ਨੂੰ ਚੋਟ ਕਦੇ ਵੀ ਐਵੇਂ ਪੰਗੇ ਨਹੀਂ ਲੈਣੇ ਚਾਹੀਦੇ ਹੈਗੇ।
ਹੋਰ
ਆਪਾਂ ਨੂੰ ਐ ਸੀ ਵੀ ਮਜ਼ਾ ਆਊਗਾ, ਪਰ ਥੋੜਾ ਔਖਾ ਵੀ ਬਹੁਤ ਆ।
ਸਿਆਣਾ ਹੋ ਜਾ ਤੂੰ ਵੀ ਹੁਣ।
ਚੱਲ ਫਿਰ ਹੁਣ ਐਕਸਪੀਰੀਅੰਸ ਦੇਖਣਾ ਹੀ ਸੀ, ਹੁਣ ਜਦ ਤੂੰ ਕਹਿ ਰਿਹਾ ਜੇ ਆਣਾ।
ਐਂ ਦਰਸ਼ਕਾਂ ਨੂੰ ਗਲਤ ਸਲਾਹ ਦਿੰਦਾ ਸੀ।
ਸਲਾਹ ਤਾਂ ਨਹੀਂ ਦੇ ਰਿਹਾ ਮੈਂ, ਮੇਰਾ ਕਹਿਣ ਦਾ ਮਤਲਬ ਵੀ ਹੁਣ ਪਾਏ ਆ, ਹੁਣ ਐਕਸਪੀਰੀਅੰਸ ਦੇਖਣਾ ਹੀ ਸੀਗਾ।
ਹਾਂ,
ਦੇਖ ਇੰਜੋਏ, ਉਹ ਜਾ ਰਹੇ ਆ ਬਾਈ, ਉਹਨਾਂ ਦੇ ਖੁਸ਼ ਹੁੰਦੇ ਬਾਏ ਕਰਦੇ ਜਾ ਰਹੇ ਸੀ ਉਹ ਬਾਈ ਆਪਾਂ ਨੂੰ।
ਕੋਈ ਇੰਜੋਏ ਨਹੀਂ, ਝੂਠ ਬੋਲ।
ਹੋਇਆ ਨਹੀਂ ਇੰਜੋਏ?
ਅਗਲੇ ਜਾਨ ਨਿਕਲੀ ਪਈ ਆ।
ਨਹੀਂ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ।
ਹੋਰ ਕੀ ਕਹਿੰਦਾ ਬਾਈ, ਇੰਜੋਏ ਕਰਦੇ ਜਾ ਰਹੇ, ਅਗਲੇ ਨੂੰ ਪੁੱਛੋ।
ਉਹ ਬਾਈ ਹੱਥ ਲਾਉਂਦਾ ਜਾ ਰਿਹਾ ਸੀ ਮੈਨੂੰ।
ਹੱਥ ਤਾਂ ਐਂ ਲਾ ਰਿਹਾ ਸੀ ਪਰ ਜਾਨ ਨਿਕਲੀ ਪਈ ਆ ਬਾਈ, ਪੁੱਛੋ ਨਾ।
ਚਲੋ ਜੇ ਸਿੰਗਲ ਆ ਫਿਰ ਮਹਿੰਗੀ ਆ, ਫਿਰ 130 ਰੁਪਏ ਲੈਂਦੇ ਨੇ, ਅਪ ਡਾਊਨ ਦੀ 185 ਆ, ਫਿਰ ਤਾਂ ਠੀਕ ਆ, ਬੰਦਾ ਹੁਣ ਵਾਪਸ ਵੀ ਤਾਂ ਆਈ ਜਾਵੇ ਇਹਦੇ ਚ।
ਆਉਣਾ ਹੀ ਪੈਣਾ ਹੈ।
ਉਹ ਜਾ ਰਹੀ ਆ ਉੱਧਰ ਨੂੰ, ਖਾਸੀ ਹਾਈਟ ਤੇ ਆ ਇਸ ਟਾਈਮ, ਥੱਲੇ ਧਰਤੀ ਬਹੁਤ ਉਹ ਆ, ਆਪਾਂ ਬੰਦ ਆ ਜਾਲੀ ਕਰਕੇ ਦਿਖਾ ਨਹੀਂ ਪਾ ਰਹੇ ਆ, ਦੇਖਣਾ ਨਹੀਂ
ਆਪਾਂ ਦੇਖਣਾ ਹੀ ਨਹੀਂ, ਆਪਾਂ ਦੇਖਣਾ ਹੀ ਨਹੀਂ ਕੁਛ ਨਹੀਂ, ਧਰਤੀ ਤੇ ਹੀ ਬੈਠੇ ਆਪਾਂ।
ਧਰਤੀ। ਇੱਧਰ ਆ ਕੇ ਦੇਖਣਾ ਫਿਰ, ਆ ਦੇਖ ਨਜ਼ਾਰਾ। ਉਹ ਉੱਥੇ ਖੜੀ ਹੈ ਗੱਡੀ ਆਪਣੀ।
ਪਹੁੰਚ ਗਏ ਬਸ, ਕੁਛ ਵੀ ਨਹੀਂ ਰਿਹਾ।
ਕਰੀ ਸੀ ਆਪਾਂ ਗੱਡੀ ਪਾਰਕ ਤੇ ਆਪਾਂ ਹੁਣ ਚੱਲਦੇ ਆਂ ਜੀ ਅਨੰਦਪੁਰ ਸਾਹਿਬ। ਨੈਣਾ ਦੇਵੀ ਜਾਏ, ਭੀੜ ਬਹੁਤ ਜ਼ਿਆਦਾ ਸੀ, ਵੀਡੀਓ ਤਾਂ ਨਹੀਂ ਜ਼ਿਆਦਾ ਬਣਾ ਪਾਈ ਤੇ ਜਾ ਕੇ ਆ ਗਏ।
ਹੁਣ ਆਪਾਂ ਕਹਿੰਦੇ ਪਾਣੀ ਪਹਿਲਾਂ ਕਹਿੰਦਾ ਵੀ ਗੱਡੀ ਸਟਾਰਟ।
ਤੇ ਹੁਣ ਚੱਲਾਂਗੇ ਆਪਾਂ ਅੱਗੇ। ਉਹ ਰੋਪਵੇ ਜਾ ਰਹੀਆਂ ਨੇ, ਉਹ ਉੱਥੋਂ ਉੱਪਰੋਂ ਜਾ ਕੇ ਆਏ ਆਪਾਂ ਤੇ ਹੁਣ ਉਰੇ ਆ ਕੇ ਆਪਾਂ ਵਾਪਸ ਆਏ ਆ। ਉਹ ਦੇਖ ਉੱਧਰ, ਉਹ ਉੱਪਰ ਦੇਖ, ਉੱਥੋਂ ਆਏ ਆਪਾਂ ਜਾ ਕੇ।
ਹੂੰ।
ਤੇ ਅਸੀਂ ਜਾ ਕੇ ਆ ਗਏ ਜੀ ਮਾਤਾ ਨੈਣਾ ਦੇਵੀ ਤੇ ਰੋਪਵੇ। ਤੇ ਇੱਕ ਦੋ ਗੱਲਾਂ ਦੱਸਣੀਆਂ ਸੀ ਜੋ ਜ਼ਰੂਰੀ ਨੇ। ਇੱਕ ਤਾਂ ਜੇ ਥੋੜ੍ਹੀ ਬਹੁਤੀ ਵੀ ਪ੍ਰੋਬਲਮ ਹੈ, ਜੇ ਕਿਸੇ ਨੂੰ ਉਲਟੀ ਆਉਂਦੀ ਹੈ ਜਾਂ ਕੋਈ ਹੋਰ ਹੈ, ਇੱਕ ਤਾਂ ਉਹ ਅਵੋਇਡ ਕਰੇ, ਨਾ ਹੀ ਜਾਵੇ ਤਾਂ ਚੰਗੀ ਗੱਲ ਆ। ਅਤੇ ਜਿੰਨਾ ਚੀਜ਼ ਦੂਰੋਂ ਦੇਖਣ ਨੂੰ ਵਧੀਆ ਲੱਗਦੀ ਹੁੰਦੀ ਹੈ, ਕਈ ਵਾਰ ਉਨੀ ਨਹੀਂ ਹੁੰਦੀ, ਕਿਉਂਕਿ ਡਰ ਲੱਗਦਾ ਬਹੁਤ ਜਦ ਹਾਈਟ 'ਤੇ ਚਲੀ ਜਾਂਦੀ। ਜਦ ਉੱਥੇ ਸੀਗੇ ਉਸ ਟਾਈਮ ਤਾਂ ਪਤਾ ਨਹੀਂ ਸੀ ਉਹ ਕਿੰਨੀ ਕੁ ਉਚਾਈ 'ਤੇ ਆ, ਜਾਂ ਚਲੇ ਗਏ ਵੀ ਨੀਚੇ ਕੁਛ ਨਹੀਂ ਹੈਗਾ, ਹੁਣ ਖਾਸੀ ਦੂਰ ਦਿਖ ਰਹੀ ਹੈ ਧਰਤੀ, ਉਦੋਂ ਜ਼ਿਆਦਾ ਡਰ ਜਿਹਾ ਲੱਗਦਾ। ਜਿਹਨੂੰ ਉਚਾਈ ਤੋਂ ਕੋਈ ਚੱਕਰ ਵਗੈਰਾ ਆਉਂਦੇ ਆ ਜਾਂ ਕੋਈ ਪ੍ਰੋਬਲਮ ਆ, ਉਹ ਤਾਂ ਨਾ ਜਾਵੇ ਤਾਂ ਚੰਗੀ ਗੱਲ ਆ। ਬਾਕੀ ਤੁਸੀਂ ਆਪਣਾ ਟਰਾਈ ਕਰਨਾ ਜਾਂ ਇੰਜੋਏ ਕਰਨਾ ਜਾਂ ਐਕਸਪੀਰੀਅੰਸ ਦੇਖਣਾ ਤਾਂ ਤੁਸੀਂ ਜਾ ਸਕਦੇ ਹੋ ਜ਼ਰੂਰ। ਠੀਕ ਹੈ ਜੀ, ਤੇ ਹੁਣ ਆਪਾਂ ਚੱਲਦੇ ਹਾਂ ਜੀ ਅਨੰਦਪੁਰ ਸਾਹਿਬ। ਤੇ ਬਾਕੀ ਹੁਣ ਤੁਹਾਨੂੰ ਦਿਖਾਉਂਦੇ ਹਾਂ ਜੀ ਅੱਗੇ ਜਾ ਕੇ। ਇੱਧਰ ਦੇਖੋ ਵਿਊ, ਮੂਹਰੇ ਲਾਤੀ ਤੇਰੇ ਫੋਨ।
ਮਣੀਕਰਨ ਆਪਣੇ ਹਿਸਾਬ ਨਾਲ, ਹਾਂ, ਆਪਣੇ ਹਿਸਾਬ ਨਾਲ ਦੇਖ ਲਿਓ।
ਗੁਰਦੁਆਰਾ ਸਾਹਿਬ ਅਨੰਦਪੁਰ ਸਾਹਿਬ।
ਕਿਆ ਪੈਸੇ।
ਉਹ ਸਾਹਮਣੇ ਨੈਣਾ ਦੇਵੀ, ਜਿੱਥੋਂ ਆਪਾਂ ਹੁਣ ਆਏ ਆ ਜੀ। ਗੁਰਦੁਆਰਾ ਸਾਹਿਬ ਆਨੰਦ ਮੱਥਾ ਟੇਕ ਕੇ, ਤੇ ਅੰਦਰ ਤਾਂ ਵੀਡੀਓ ਬਣਾਉਣ ਨਹੀਂ ਦਿੰਦੇ, ਥੋੜ੍ਹੀ ਬਹੁਤੀ ਬਸ ਬਣਾਈ ਆ। ਤੇ ਹੁਣ ਮੈਨੂੰ ਲੱਗਦਾ ਜੀ ਆਪਾਂ ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ। ਇੱਧਰ ਦੇਖ ਲਓ ਜੀ ਤੁਸੀਂ ਵੀ।
ਅੱਛਾ, ਠੀਕ ਹੈ।
ਠੀਕ ਹੈ ਜੀ, ਫਿਰ ਆਪਾਂ ਹੁਣ ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ। ਹੁਣ ਵੀਡੀਓ ਸਮਾਪਤ ਕਰਦੇ ਹਾਂ, ਤੇ ਸਵੇਰੇ 5 ਵਜੇ ਸ਼ੁਰੂ ਕਰੀ ਹੋਈ ਹੈ ਵੀਡੀਓ ਆਪਣੀ। ਚਲੋ ਬਾਕੀ ਠੀਕ ਰਿਹਾ, ਵਧੀਆ ਰਿਹਾ।
4 ਵੱਜ ਗਏ।
ਤੇ ਇਹ ਦੱਸ ਦੇ ਵੀ ਕਿੰਨੀ ਕੁ ਗੱਡੀ ਚੱਲ ਗਈ ਆਪਣੀ, ਕਿੰਨਾ ਕੁ ਤੇਲ ਤੂਲ ਲੱਗ ਗਿਆ, ਆਈਡੀਆ ਦੱਸ ਦਿਓ ਆਪਾਂ ਇਹ ਚੀਜ਼ ਦੱਸ ਦਿਓ।
ਤੇਲ ਤਾਂ ਲੱਗਿਆ 3500 ਦਾ।
ਕਿੰਨੀ ਗੱਡੀ ਚੱਲ ਗਈ ਹੋਣੀ? ਚੱਲ ਗਈ ਆਪਣੀ 400 ਚੱਲ ਜੂਗੀ, 400, 450 ਕਿਲੋਮੀਟਰ ਚੱਲ ਜੂਗੀ।
ਹਾਂ, ਇੰਨੀ ਕੁ ਚੱਲ।
ਪਟਿਆਲੇ ਤੋਂ ਪਹਿਲਾਂ ਆਪਾਂ ਗਏ ਨੰਗਲ, ਨੰਗਲ ਤੋਂ ਬਾਬਾ ਜੀ ਗਰੀਬਨਾਥ, ਗਰੀਬਨਾਥ ਤੋਂ ਫਿਰ ਆਪਾਂ ਨੈਣਾ ਦੇਵੀ, ਨੈਣਾ ਦੇਵੀ ਤੋਂ ਅਨੰਦਪੁਰ ਸਾਹਿਬ, ਤੇ ਹੁਣ ਵਾਪਸੀ ਪਟਿਆਲੇ ਜਾਣਾ। ਤੇ ਤਕਰੀਬਨ 450 ਕਿਲੋਮੀਟਰ ਗੱਡੀ ਚੱਲ ਜੂਗੀ।
ਇੱਕ ਟੈਂਕੀ ਲੱਗ ਗਈ ਤੇਲ ਦੀ ਬਸ ਪਹਿਲੇ।
ਇੱਕ ਟੈਂਕੀ ਲੱਗ ਗਈ ਤੇਲ ਦੀ।
5, 5.5।
ਬਾਕੀ ਹੁਣ ਠੀਕ ਹੈ ਜੀ, ਫਿਰ ਹੁਣ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।
ਚਲੋ ਠੀਕ ਹੈ ਫਿਰ, ਓਕੇ ਆ।
ਤੇ ਹੁਣ ਚੱਲਦੇ ਹਾਂ ਜੀ ਵਾਪਸੀ ਘਰੇ।